ਸਾਹਿਬ ਜੀਓ। ਬਹੁਤ ਜਨਮ ਬਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ। ਚਿਰ ਪਇਓ ਦਰਸ਼ਨ ਦੇਖੇ। ਸਤਿਗੁਰ ਆਇਓ ਸਰਣ ਤੁਹਾਰੀ। ਮਿਲੈ ਸੂਖ ਨਾਮ ਹਰ ਸੋਭਾ। ਚਿੰਤਾ ਲਾਹੇ ਹਮਾਰੀ। ਵਾਹਿਗੁਰੂ ਜੀ। ਸੋਰਠਿ ਮਹਲਾ ਪੰਜਵਾਂ। ਪ੍ਰਭ ਕੀ ਸਰਣ ਸਗਲ ਭੈ ਲਾਥੇ। ਦੁਖ ਬਿਨਸੇ ਸੁਖ ਪਾਇਆ। ਦਇਆਲ ਹੋਆ ਪਾਰਬ੍ਰਹਮ ਸੁਆਮੀ। ਪੂਰਾ ਸਤਿਗੁਰ ਧਿਆਇਆ।
ਪ੍ਰਭ ਕੀ ਸਰਣ ਸਗਲ ਭੈ ਲਾਥੇ, ਦੁਖ ਬਿਨਸੇ ਸੁਖ ਪਾਇਆ। ਦਇਆਲ ਹੋਆ ਪਾਰਬ੍ਰਹਮ ਸੁਆਮੀ। ਪੂਰਾ ਸਤਿਗੁਰ ਧਿਆਇਆ। ਪ੍ਰਭ ਜੀਉ ਤੂੰ ਮੇਰੋ ਸਾਹਿਬ ਦਾਤਾ। ਕਰ ਕਿਰਪਾ ਪ੍ਰਭ ਦੀਨ ਦਇਆਲਾ। ਗੁਣ ਗਾਵੋ ਰੰਗ ਰਾਤਾ। ਰਹਾਉ। ਸਤਿਗੁਰ ਨਾਮ ਨਿਧਾਨ ਦ੍ਰਿੜਾਇਆ। ਚਿੰਤਾ ਸਗਲ ਬਿਨਾਸੀ। ਕਰ ਕਿਰਪਾ ਅਪਨੋ ਕਰ ਲੀਨਾ। ਮਨ ਵਸਿਆ ਅਬਿਨਾਸੀ। ਤਾ ਕਉ ਬਿਘਨ ਨਾ ਕੋ ਲਾਗੈ। ਜੋ ਸਤਿਗੁਰ ਆਪਣੇ ਰਾਖੇ। ਚਰਨ ਕਮਲ ਬਸੇ ਰਿੱਧ ਅੰਤਰ। ਅੰਮ੍ਰਿਤ ਹਰ ਰਸ ਚਾਖੇ।
ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਨਾਨਕ ਦਾਸ ਤਾ ਕੈ ਬਲਿਹਾਰੈ। ਜਿਨ ਪੂਰਨ ਪੈਜ ਰਖਾਈ। ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇੱਛ ਪੁਜਾਈ। ਨਾਨਕ ਦਾਸ ਤਾ ਕੈ ਬਲਿਹਾਰੈ। ਜਿਨ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਤਿਗੁਰੂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਅਤੀ ਸਤਿਕਾਰਯੋਗ ਸਾਧ ਸੰਗਤ ਜੀਓ, ਆਪ ਜੀ ਸਾਰੇ ਹੀ ਬਡਭਾਗੇ ਹੋ, ਧੰਨਤਾ ਦੇ ਯੋਗ ਹੋ। ਅੰਮ੍ਰਿਤ ਵੇਲੇ ਦੀਆਂ ਹਾਜ਼ਰੀਆਂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਗੋਦ ਵਿੱਚ ਬੈਠ ਕਰਕੇ ਲਗਵਾ ਰਹੇ ਹੋ। ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਵੀ ਜਿੰਨਾ ਸਮਾਂ ਵੀ ਪ੍ਰਸਾਦ ਵਰਤੇਗਾ, ਜਿਹੜੀ ਸੰਗਤ ਬਾਹਰ ਖੜੀ ਹੈ ਉਹਨਾਂ ਨੂੰ ਵੀ ਬੇਨਤੀ ਹੈ ਹੱਥ ਜੋੜ ਕੇ ਜਿੱਥੇ ਵੀ ਜਗ੍ਹਾ ਮਿਲਦੀ ਹੈ ਆਲੇ ਦੁਆਲੇ ਆਸੇ-ਪਾਸੇ ਕਿਰਪਾ ਕਰਕੇ ਬੈਠ ਜਾਓ। ਪ੍ਰਸਾਦ ਵਰਤਾਉਣ ਦੇ ਵਿੱਚ ਮੁਸ਼ਕਲ ਹੁੰਦੀ ਹੈ, ਪ੍ਰਸਾਦ ਲੈਣ ਤੋਂ ਬਾਅਦ ਨਮਸਕਾਰ ਕਰ ਲੈਣੀ। ਮਜਬੂਰੀ ਹੈ ਸਾਡੀ ਵੀ ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਸੇਵਾਦਾਰ ਪ੍ਰਸਾਦ ਵਰਤਾਉਂਦੇ ਤੇ ਮੁਸ਼ਕਲ ਹੁੰਦੀ ਹੈ। ਇਸ ਕਰਕੇ ਆਪ ਸਾਰੀਆਂ ਸੰਗਤਾਂ ਨੂੰ ਨਿਮਰਤਾ ਸਹਿਤ ਬੇਨਤੀ ਹੈ, ਆਪ ਜੀ ਸਾਰੇ ਬੈਠ ਜਾਓ ਆਰਾਮ ਦੇ ਨਾਲ, ਮਾਤਾ ਜੀ ਦਾ ਪ੍ਰਸਾਦ ਲੈ ਕਰਕੇ ਫਿਰ ਆਪਾਂ ਨੇ ਸਾਰਿਆਂ ਨੇ ਨਮਸਕਾਰ ਕਰ ਲੈਣੀ। ਆਓ ਸਿੰਘਾਂ ਨੂੰ ਬੇਨਤੀ ਹੈ, ਪੰਜ ਸੱਤ ਸਿੰਘਾਂ ਨੂੰ ਵੀ ਉੱਠ ਕੇ ਪ੍ਰਸਾਦ ਦੀ ਸੇਵਾ ਕਰੋ। ਬੇਨਤੀ ਹੈ ਸਿੰਘਾਂ ਨੂੰ, ਆਓ ਜਿੰਨਾ ਚਿਰ ਪ੍ਰਸਾਦ ਵਰਤ ਰਿਹਾ, ਗੁਰਦੁਆਰਾ ਸਾਹਿਬ ਜੀ ਦਾ ਇਤਿਹਾਸ ਜੋ ਆਪ ਜੀ ਸਾਰੀ ਸੰਗਤ ਸਰਵਣ ਕਰਦੇ ਹੋ, ਨਿਮਰਤਾ ਦੇ ਨਾਲ ਸਰਵਣ ਕਰਨਾ। ਜਿਸ ਅਸਥਾਨ ਦੇ ਉੱਤੇ ਆਪ ਜੀ ਬੈਠੇ ਹੋ, ਇਸ ਅਸਥਾਨ ਦਾ ਨਾਮ ਗੁਰਦੁਆਰਾ ਸ੍ਰੀ ਬਾਲ ਲੀਲਾ ਮੈਣੀ ਸੰਗਤ ਹੈ। ਇੱਥੋਂ ਦੇ ਰਾਜਾ ਰਾਜਾ ਫਤਿਹ ਚੰਦ ਮੈਣੀ ਅਤੇ ਮਾਤਾ ਬਿਸੰਬਰਾ ਦੇਵੀ ਪਟਨੇ ਦੇ ਉਹ ਰਾਜੇ ਸਨ। ਜਦੋਂ ਮਹਾਰਾਜ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਤੇ ਉਸ ਸਮੇਂ ਦੇ ਵਿੱਚ ਉਹਨਾਂ ਦੀ ਜਿਹੜੀ ਪਤਨੀ ਸੀ ਪਿਆਰਿਓ, ਰਾਜ ਮਾਤਾ ਬਿਸੰਬਰਾ ਦੇਵੀ, ਉਹਨਾਂ ਦੇ ਘਰ ਦੇ ਵਿੱਚ ਕੋਈ ਔਲਾਦ ਸੰਤਾਨ ਨਹੀਂ ਸੀ। ਬੇਨਤੀ ਹੈ ਤੁਹਾਨੂੰ ਕਿ ਪ੍ਰਸਾਦ ਲੈ ਕਰਕੇ ਇਤਿਹਾਸ ਸਰਵਣ ਕਰੋ। ਉਹਨਾਂ ਦੇ ਘਰ ਦੇ ਵਿੱਚ ਕੋਈ ਔਲਾਦ ਨਹੀਂ ਸੀ ਪਿਆਰਿਓ, ਕੋਈ ਸੰਤਾਨ ਨਹੀਂ ਸੀ। ਤੇ ਜਦੋਂ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਦਾ ਪ੍ਰਕਾਸ਼ ਹੋਇਆ, ਕੁਝ ਕੁ ਸਮਿਆਂ ਬਾਅਦ ਮਹਾਰਾਜ ਇਹਨਾਂ ਅਸਥਾਨਾਂ ਦੇ ਉੱਤੇ ਰਾਜਾ ਫਤਿਹ ਚੰਦ ਮੈਣੀ ਦੇ ਮਹਿਲ ਦੇ ਵਿੱਚ ਖੇਡਣ ਵਾਸਤੇ ਆਉਂਦੇ ਸਨ। ਰੋਜ਼ ਮਹਾਰਾਜ ਨੇ ਇੱਥੇ ਖੇਡਣਾ, ਅਨੇਕਾਂ ਹੀ ਪ੍ਰਕਾਰ ਦੇ ਚੋਜ ਵਰਤਾਉਣੇ। ਤੇ ਜਦੋਂ ਵੀ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਦਾ ਸਰੂਪ ਮਾਤਾ ਜੀ ਨੇ ਦੇਖਣਾ ਤੇ ਮਨ ਦੇ ਵਿੱਚ ਭਾਵਨਾ ਆਉਣੀ ਵੀ ਮੇਰੇ ਘਰ ਦੇ ਵਿੱਚ ਵੀ ਕੋਈ ਐਦਾਂ ਦੀ ਸੰਤਾਨ ਚਾਹੀਦੀ ਹੈ, ਐਦਾਂ ਦੀ ਔਲਾਦ, ਐਦਾਂ ਦਾ ਬਾਲ ਬੱਚਾ ਮੇਰੇ ਘਰ ਦੇ ਵਿੱਚ ਹੋਵੇ। ਰੋਜ਼ ਮਾਤਾ ਗੁਜਰੀ ਜੀ ਨੇ ਸੋਹਣੀ ਦਸਤਾਰ ਸਜਾ ਕੇ, ਸੋਹਣੇ ਸ਼ਸਤਰ ਸਜਾ ਕੇ, ਮਹਾਰਾਜ ਨੂੰ ਬਸਤਰ ਪਵਾ ਕੇ ਖੇਡਣ ਵਾਸਤੇ ਸਾਥੀਆਂ ਦੇ ਨਾਲ ਭੇਜਣਾ। ਇੱਕ ਦਿਨ ਮੇਰੇ ਮਾਲਕ ਨੇ ਕਿਰਪਾ ਕੀਤੀ, ਉਹ ਆਪ ਹੀ ਬਿਧ ਬਣਾਉਂਦਾ ਹੈ। ਖੇਡਦੇ ਖੇਡਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਮਾਤਾ ਬਿਸੰਬਰਾ ਦੇਵੀ ਦੀ ਗੋਦ ਵਿੱਚ ਬੈਠ ਗਏ। ਜਿਹੜਾ ਸੱਚਖੰਡ ਸਾਹਿਬ ਆਪ ਜੀ ਦਰਸ਼ਨ ਕਰਦੇ ਹੋ ਗੁਰਮੁਖੋ, ਇਹ ਉਹੀ ਮਾਤਾ ਬਿਸੰਬਰਾ ਦੇਵੀ ਦਾ ਕਮਰਾ ਹੈ ਜਿਸ ਕਮਰੇ ਵਿੱਚ ਬੈਠ ਕਰਕੇ ਪਹਿਲੀ ਵਾਰ ਮਾਤਾ ਜੀ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਆਪਣਾ ਪੁੱਤਰ ਬਣਾਇਆ ਸੀ। ਸੋ ਮਨ ਦੀ ਭਾਵਨਾ ਹੁੰਦੀ ਹੈ, ਮਾਂ ਦਾ ਹਿਰਦਾ ਇਦਾਂ ਦਾ ਹੁੰਦਾ। ਮਾਂ ਕਹਿਣ ਲੱਗੀ ਵੀ ਪਾਤਸ਼ਾਹ, ਮੇਰੀ ਭਾਵਨਾ ਹੈ, ਮੇਰੀ ਸਰਧਾ ਹੈ ਵੀ ਮੇਰੇ ਘਰ ਦੇ ਵਿੱਚ ਕੋਈ ਤੁਹਾਡੇ ਵਰਗਾ ਲਾਲ ਚਾਹੀਦਾ ਹੈ। ਜੇ ਮੇਰੇ ਘਰ ਦੇ ਵਿੱਚ ਕੋਈ ਸੰਤਾਨ ਹੋਵੇ ਤੇ ਤੁਹਾਡੇ ਵਰਗੀ ਹੋਵੇ। ਤੁਸੀਂ ਕਦੇ ਖਿਆਲ ਕਰਿਓ ਗੁਰਮੁਖੋ, ਕਿੰਨੇ ਭਾਗਾਂ ਵਾਲੀ ਹੋਵੇਗੀ ਉਹ ਮਾਂ ਜਿਹਦੀ ਗੋਦ ਵਿੱਚ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਵਰਗਾ ਲਾਲ ਬੈਠ ਗਿਆ। ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਲ ਅਵਸਥਾ ਦੇ ਵਿੱਚ ਕਹਿੰਦੇ, ਮਾਂ ਕਹਿੰਦੇ ਜੇ ਤੂੰ ਮੇਰੇ ਵਰਗਾ ਚਾਹੁੰਦੀ ਹੈ ਨਾ ਵੀ ਮੇਰੇ ਵਰਗਾ ਤੇਰੀ ਗੋਦ ਵਿੱਚ ਲਾਲ ਖੇਡੇ, ਤੇ ਇਸ ਲੋਕ ਪਰਲੋਕ ਦੇ ਵਿੱਚ, ਖੰਡਾ ਬ੍ਰਹਮੰਡਾ ਦੇ ਵਿੱਚ ਮੇਰੇ ਵਰਗਾ ਬਸ ਮੈਂ ਹੀ ਹਾਂ, ਦੂਸਰਾ ਨਾ ਕੋਈ ਹੋਇਆ ਤੇ ਨਾ ਕਿਸੇ ਨੇ ਹੋਣਾ, ਮੇਰੇ ਵਰਗਾ ਕੋਈ ਨਹੀਂ ਹੈ। ਇਹ ਕਵੀ ਨੇ ਜੀ ਬੜੇ ਸੋਹਣੇ ਬੋਲ ਲਿਖੇ। ਧੰਨ ਕਲਗੀ ਵਾਲਿਆ ਲਿਖਾਂ ਕੀ ਲੇਖ ਤੇਰੇ, ਕਾਗਜ਼ ਕਲਮ ਤੋਂ ਤੇਰਾ ਆਕਾਰ ਵੱਡਾ, ਤੇਰੀ ਚੋਜ ਤੇਰੀ ਵਡਿਆਈ ਵੱਡੀ, ਤੂੰ ਗੁਣਾਂ ਦਾ ਚੋਜੀ ਕੀਤਾ ਵਪਾਰ ਵੱਡਾ। ਜੁਗਾ ਜੁਗਾ ਨਹੀਂ ਲੱਥਣਾ ਖਾਲਸੇ ਤੋਂ, ਸਿੱਖ ਕੌਮ ਤੇ ਤੇਰਾ ਕੀਤਾ ਉਪਕਾਰ ਵੱਡਾ। ਉਹਦੇ ਵਰਗਾ ਕੋਈ ਨਹੀਂ ਹੈ ਪਿਆਰਿਓ। ਜਦੋਂ ਆਪਾਂ ਹਿੰਦੁਸਤਾਨ ਦੀ, ਭਾਰਤ ਦੇਸ਼ ਦੀ ਗੱਲ ਕਰਦੇ ਆ ਨਾ ਗੁਰਮੁਖੋ, ਤੇ ਸਰਵਣ ਦਾ ਨਾਮ ਨਾ ਸਭ ਤੋਂ ਉੱਚਾ ਆਉਂਦਾ ਹਿਸਟਰੀ ਦੇ ਵਿੱਚ। ਠੀਕ ਹੈ ਜੀ, ਉਹਨੇ ਸੇਵਾ ਬੜੀ ਕੀਤੀ ਆਪਣੇ ਮਾਪਿਓ ਦੀ, ਉਹਦਾ ਰੁਤਬਾ ਬੜਾ ਉੱਚਾ ਹੈ। ਪਰ ਜਦੋਂ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਗੱਲ ਕਰਦੇ ਹਾਂ ਨਾ ਪਿਆਰਿਓ, ਤੁਸੀਂ ਇਤਿਹਾਸ ਪੜ੍ਹ ਕੇ ਦੇਖ ਲਿਓ, ਸਰਵਣ ਹੋਵੇਗਾ ਪੁੱਤਰ ਬਹੁਤ ਵਧੀਆ ਨਿਮਰਤਾ ਭਾਵਨਾ ਵਾਲਾ, ਪਰ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਵਰਗਾ ਬਾਪ ਵੀ ਕੋਈ ਨਹੀਂ, ਉਹਦੇ ਵਰਗਾ ਪੁੱਤ ਵੀ ਕੋਈ ਨਹੀਂ ਪਿਆਰਿਓ। ਕਿਸੇ ਦੀ ਧਰਮ ਦੀ ਰੱਖਿਆ ਕਰਨ ਦੇ ਲਈ ਆਪਣੇ ਬਾਪ ਨੂੰ ਦਿੱਲੀ ਵੱਲ ਤੋਰਦਾ ਤੇ ਖਾਲਸੇ ਨੂੰ ਕਾਇਮ ਰੱਖਣ ਦੇ ਲਈ ਚਾਰ ਪੁੱਤਰਾਂ ਨੂੰ ਤੋਰਦਾ। ਉਹਦੇ ਵਰਗਾ ਬਾਪ ਵੀ ਕੋਈ ਨਹੀਂ, ਉਹਦੇ ਵਰਗਾ ਪੁੱਤ ਵੀ ਕੋਈ ਨਹੀਂ ਪਿਆਰਿਓ। ਤੇ ਮਹਾਰਾਜ ਕਹਿਣ ਲੱਗੇ ਵੀ ਮਾਤਾ ਜੀ ਕੁਝ ਛਕਾਣਾ ਕਰੋ, ਕਿਰਪਾ ਕਰੋ ਵੀ ਭੁੱਖ ਲੱਗੀ ਹੋਈ ਹੈ, ਕੁਝ ਛਕਾਓ। ਉਸ ਸਮੇਂ ਰਾਜੇ ਦੀ ਰਸੋਈ ਦੇ ਵਿੱਚ ਘੁੰਗਣੀਆਂ ਦਾ ਪ੍ਰਸਾਦ ਤੇ ਪੂਰੀਆਂ ਦਾ ਪ੍ਰਸਾਦ ਤਿਆਰ ਸਨ ਗੁਰਮੁਖੋ। ਪਹਿਲੀ ਵਾਰ ਇਸ ਕਮਰੇ ਵਿੱਚ ਬੈਠ ਕਰਕੇ ਮਾਤਾ ਜੀ ਨੇ ਆਪਣੇ ਹੱਥੀ ਬਾਲ ਗੋਬਿੰਦ ਰਾਏ ਪਾਤਸ਼ਾਹ ਨੂੰ ਇਹ ਪ੍ਰਸਾਦ ਛਕਾਏ ਸੀ ਪਿਆਰਿਓ। ਤਾਂ ਤੁਹਾਨੂੰ ਬੇਨਤੀ ਕਰੀਦੀ ਹੈ ਵੀ ਨਿਮਰਤਾ ਦੇ ਨਾਲ ਇਹ ਪ੍ਰਸਾਦ ਛਕਿਆ ਕਰੋ। ਤੇ ਜਦੋਂ ਮਹਾਰਾਜ ਜੀ ਦੀ ਵਾਪਸੀ ਹੋਈ ਨਾ ਗੁਰਮੁਖੋ ਆਨੰਦਪੁਰ ਵੱਲ, ਅਨੰਦਪੁਰ ਸਾਹਿਬ ਵੱਲ ਮਹਾਰਾਜ ਜਾਣ ਲੱਗੇ ਤੇ ਮਾਤਾ ਜੀ ਨੇ ਬੇਨਤੀ ਕੀਤੀ ਵੀ ਪਾਤਸ਼ਾਹ ਤੁਸੀਂ ਜਾਣ ਲੱਗੇ ਹੋ ਤੇ ਤੁਸੀਂ ਮੇਰੇ ਪੁੱਤਰ ਹੋ, ਮੈਂ ਤੁਹਾਡੀ ਮਾਂ ਹਾਂ। ਕਹਿੰਦੇ ਹੁਣ ਦੁਬਾਰਾ ਕਦੋਂ ਵਾਪਸ ਆਓਗੇ? ਤੇ ਮਹਾਰਾਜ ਕਹਿੰਦੇ ਮਾਂ ਵੀ ਸਰੀਰ ਕਰਕੇ ਨਹੀਂ ਆਵਾਂਗੇ, ਪਰ ਹਾਂ ਇੱਕ ਬਚਨ ਤੁਹਾਡੇ ਨਾਲ ਕੀਤਾ, ਜਦੋਂ ਤੁਸੀਂ ਅੰਮ੍ਰਿਤ ਵੇਲੇ ਘੁੰਗਣੀਆਂ ਦਾ ਪੂਰੀਆਂ ਦਾ ਪ੍ਰਸਾਦ ਬਣਾ ਕਰਕੇ ਬੱਚਿਆਂ ਨੂੰ ਛਕਾਓਗੇ ਨਾ ਤੇ ਸੰਗਤਾਂ ਨੂੰ ਵਰਤਾਓਗੇ, ਤੁਸੀਂ ਆਪਣੀ ਮਨ ਦੀਆਂ ਅੱਖਾਂ ਦੇ ਨਾਲ ਦੇਖਣਾ ਵੀ ਕਲਗੀਧਰ ਪਾਤਸ਼ਾਹ ਇਹਨਾਂ ਸੰਗਤਾਂ ਵਿੱਚ ਬੈਠ ਕੇ ਪ੍ਰਸਾਦ ਆਪ ਹਰ ਰੋਜ਼ ਛਕੇਗਾ। ਤੁਸੀਂ ਇਤਿਹਾਸ ਪੜ੍ਹ ਕੇ ਦੇਖਿਓ।
ਅੱਜ ਤਾਂ ਸਾਨੂੰ ਪਿਆਰਿਓ ਨਾ ਪ੍ਰਸਾਦ ਦੀ ਕਦਰ ਹੈ, ਨਾ ਇਹਨਾਂ ਅਸਥਾਨਾਂ ਦੀ ਕਦਰ ਹੈ। ਅਸੀਂ ਸੋਚਦੇ ਹਾਂ ਵੀ ਪ੍ਰਸਾਦ ਇਹ ਬਸ ਇਦਾਂ ਦਾ ਹੀ ਹੈ, ਬਸ ਘੁੰਗਣੀਆਂ ਦਾ, ਛੋਲਿਆਂ ਦਾ ਪ੍ਰਸਾਦ। ਨਹੀਂ ਪਿਆਰਿਓ, ਇਹ ਮਹਾਰਾਜ ਕਲਗੀਧਰ ਪਾਤਸ਼ਾਹ ਜੀ ਦਾ ਬਚਨ ਹੈ। ਤੁਹਾਨੂੰ ਬੇਨਤੀ ਤਾਂ ਕਰੀਦੀ ਹੈ ਵੀ ਨਿਮਰਤਾ ਦੇ ਨਾਲ ਪ੍ਰਸਾਦ ਛਕਿਆ ਕਰੋ। ਮੇਰਾ ਕਲਗੀਧਰ ਬਾਪੂ ਵਰਤਦਾ ਇਸ ਪ੍ਰਸਾਦ ਦੇ ਵਿੱਚ, ਤੁਹਾਡੇ ਚੌਕੜੇ ਦੇ ਵਿੱਚ, ਤੁਹਾਡੀਆਂ ਸੰਗਤਾਂ ਦੇ ਵਿੱਚ ਵਰਤਦਾ ਜੀ ਉਹ। ਚਾਰ ਨਿਸ਼ਾਨੀਆਂ ਮਹਾਰਾਜ ਦੀਆਂ: ਕਮਰ ਕੱਸੇ ਦੀ ਕਟਾਰ, ਚਰਨਾਂ ਦਾ ਜੋੜਾ, ਸਾਹਮਣੇ ਸ਼ੋਕੇਸ ਦੇ ਵਿੱਚ ਗੁਲੇਲੇ ਦੇ ਗੋਲੀਏ ਮਹਾਰਾਜ ਜੀ ਦਾ ਚਿੱਤਰ ਹੈ। ਗੁਰਦੁਆਰਾ ਸਾਹਿਬ ਜੀ ਦੇ ਪਿਛਲੇ ਪਾਸੇ ਕਰੋਂਦੇ ਦਾ ਬੂਟਾ ਹੈ। ਉਹ ਦਾਤਨ ਕੀਤੀ ਸੀ ਮਹਾਰਾਜ ਬਾਲ ਗੋਬਿੰਦ ਰਾਏ ਨੇ ਤੇ ਉਸ ਸਮੇਂ ਉਹ ਜਿਹੜੀ ਦਾਤਨ ਸੀ ਪਿਆਰਿਓ ਕਰ ਦਿੱਤੀ ਗਈ ਸੀ ਤੇ ਮਹਾਰਾਜ ਨੇ ਬਚਨ ਕੀਤਾ ਸੀ ਵੀ ਰਹਿੰਦੀ ਦੁਨੀਆ ਤੱਕ, ਸੰਸਾਰ ਤੱਕ ਇਹ ਹਰਿਆ ਭਰਿਆ ਰਹੇਗਾ। ਤੁਸੀਂ ਆਪ ਸਾਰੀਆਂ ਸੰਗਤਾਂ ਨੇ ਦਰਸ਼ਨ ਦਿਦਾਰੇ ਕੀਤੇ, ਅੱਜ ਵੀ ਉਹ ਹਰਿਆ ਭਰਿਆ ਹੈ। ਸੋ ਆਪ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਅਨੇਕਾਂ ਹੀ ਚੋਜ ਮਹਾਰਾਜ ਕਲਗੀਧਰ ਨੇ ਪਟਨਾ ਸਾਹਿਬ ਵਿਖੇ ਵਰਤਾਏ। ਸੋ ਇਹਨਾਂ ਸਥਾਨਾਂ ਦੀ ਸੇਵਾ ਸ੍ਰੀਮਾਨ ਸੰਤ ਬਾਬਾ ਕਸ਼ਮੀਰ ਸਿੰਘ ਜੀ, ਬਾਬਾ ਗੁਰਬਿੰਦਰ ਸਿੰਘ ਜੀ, ਬਾਬਾ ਸੁਖਵਿੰਦਰ ਸਿੰਘ ਜੀ ਵੱਲੋਂ ਕਰਵਾਈ ਜਾ ਰਹੀ ਹੈ। 250 ਏਸੀ ਕਮਰਿਆਂ ਦਾ ਪ੍ਰਬੰਧ ਮਹਾਂਪੁਰਖਾਂ ਵੱਲੋਂ ਕਰਵਾਇਆ ਜਾ ਰਿਹਾ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪਣੀ ਨੇਕ ਕਮਾਈ ਦੇ ਵਿੱਚੋਂ ਦਸਵੰਧ ਦੇ ਕਰਕੇ ਜ਼ਰੂਰ ਅਰਦਾਸ ਕਰਵਾ ਕੇ ਆਪਣੀ ਯਾਤਰਾ ਸਫਲ ਕਰਨੀ। ਆਪ ਸਾਰੀਆਂ ਸੰਗਤਾਂ ਨੂੰ ਜੀ ਆਇਆਂ ਨੂੰ, ਸਭਨਾਂ ਦਾ ਧੰਨਵਾਦ ਹੈ, ਸ਼ੁਕਰਾਨਾ ਹੈ ਕਲਗੀਧਰ ਪਿਤਾ ਜੀ ਦਾ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਆਓ ਸਾਰੀ ਸੰਗਤ ਕਰੋ ਕਿਰਪਾ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।